ਬਈ ਮੇਰੀ ਗੱਲ ਸੁਣ, ਜਿੱਥੇ ਵੀ ਰਿਸ਼ਤਾ ਭਾਲੇਗਾ, ਰਿਸ਼ਤਾ ਭਾਲ ਲਈ ਵਧੀਆ ਮੁਰਗੀ ਹੋਵੇ, ਸ਼ਾਮੀ ਮੋਟੀ ਹੋਵੇ ਪੂਰੀ ਵਧੀਆ, ਟੂਮਾ ਟਾਮਾ ਮੈਨੂੰ ਵਧੀਆ ਪਾਉਣ ਉਹ। ਮੇਰੀ ਗੱਲ ਸੁਣ, ਰੁਪਈਆ ਲੱਖ ਦਿੱਤਾ ਨਾ, 50 ਮੈਨੂੰ ਦੇ ਦੀ, 50 ਤੂੰ ਲੈ ਲਈ।
ਸਿਮਰ, ਕਿੱਥੇ ਜਾਣਾ ਹੈ?
ਓਕੇ ਜਾ ਕਰ ਤੂੰ, ਮੈਂ ਤਾਂ ਮਾਨਸਾ ਜਾ ਕੇ ਆਉਣਾ।
ਤੇ ਭਾਈ ਕੰਮ ਫਿਰ ਕੌਣ ਕਰੂਗਾ? ਤੂੰ ਤਾਂ ਮਾਨਸਾ ਜਾਣਾ।
ਕੋਈ ਨਾ, ਕਰ ਲਾਂਗੇ ਕੰਮ।
ਬਾਅਦ ਮਾਲ ਪਸ਼ੂ ਤਾਂ ਬੰਨ੍ਹ ਜਾ।
ਬੰਨ੍ਹਦਾ ਹੈ, ਕੋਈ ਨਹੀਂ, ਕਿਧਰੇ ਨਹੀਂ ਜਾਂਦੇ ਮਾਲ ਪਸ਼ੂ।
ਲੈ ਕਿਧਰੇ ਕਿਉਂ ਨਹੀਂ ਜਾਂਦੇ ਕਿ ਹੁਣ ਮੈਂ ਇਹਨਾਂ ਨੂੰ ਕੀ ਕਰੂੰਗੀ? ਮੇਰੇ ਤਾਂ ਕੰਮ ਪਏ, ਉਧਰੋਂ ਜੀਰੀ ਲਾਈ ਜਾਂਦੇ ਹੈਗੇ। ਤੂੰ ਉਹ ਆਪਦਾ ਮਾਲ ਪਸ਼ੂ ਬੰਨ੍ਹ ਜਾ, ਨਹੀਂ ਭਾਈ ਆਪਦਾ ਵਿਆਹ ਵੂ ਕਰਾ ਲਾ।
ਕੋਈ ਨਾ।
ਮੈਥੋਂ ਨਹੀਂ ਹੁੰਦੇ ਕੰਮ ਹੁਣ, ਰੋਜ਼ ਮੈਂ ਤੁਹਾਡੇ ਕੰਮ ਕਿੱਥੋਂ ਕਰੀ ਜਾਊਂ?
ਕੋਈ ਨਾ, ਕਰ ਲਾਂਗੇ।
ਕੋਈ ਨਹੀਂ ਕਰ ਲੈ, ਤੂੰ ਤਾਂ ਐਂ ਕਹਿ ਕੇ ਲੰਘ ਜਾਂਦਾ, ਕੋਈ ਨਹੀਂ ਕਰ ਲਾਂਗੇ।
ਜੋ ਰਿਸ਼ਤੇ ਵਾਲਾ ਜੀ ਉਹ ਤਾਂ ਜਵਾਬ ਦੇ ਜੀ ਤੂੰ, ਹੁਣ ਕੌਣ ਤੂੰ ਡੋਲਾ ਤੈਨੂੰ?
ਤੇ ਮੈਂ ਫਿਰ ਹੁਣ ਰਿਸ਼ਤਾ ਲੈਣਾ ਪਊ ਭਾਈ।
ਲੈ ਲਾਂਗੇ, ਕੋਈ ਨਹੀਂ।
ਹਾਂ, ਹੁਣ ਸੁਣ, ਹੁਣ ਬੰਦਾ ਬਣ ਜਾ।
ਚੰਗਾ।
ਆਹੋ, ਕਿਤੇ ਫੇਰ ਹੁਣ ਉਹ ਕਰੀ ਜਾਵੇਂ। ਮੈਥੋਂ ਹੁਣ ਕੰਮ ਧੰਦਾ ਨਹੀਂ ਹੁੰਦਾ ਭਾਈ ਤੁਹਾਡਾ।
ਠੀਕ ਆ।
ਆਹੋ।
ਚੱਲ ਜੋ ਗਿਆ ਤਾਂ ਗੱਲ ਕਰ ਲਈ, ਮੈਂ ਤਾਂ ਮਾਨਸਾ ਜਾਂਦਾ।
ਚੰਗਾ, ਛੇਤੀ ਆ ਜੀ।
ਚੰਗਾ।
ਮਾਨਸਾ ਜਾਣਾ ਤਾਂ।
ਓ ਸਿਮਰ ਘਰੇ ਓਏ? ਓਏ ਆ ਬੰਦਾ, ਤੂੰ ਤਾਂ ਜਮਾ ਚਿੱਟੇ ਕੱਪੜੇ ਪਾਈ ਨਾ ਓਏ।
ਉਹ ਮੈਂ ਮਾਨਸਾ ਜਾਂਦਾ ਜੀ।
ਮਾਨਸਾ ਹੀ ਕਰਨ ਜਾਣਾ, ਮਾਨਸਾ ਕਿ ਅੰਬ ਲੈਣ ਜਾਣਾ?
ਕੰਮ ਜਿਹਾ ਥੋੜਾ ਜਿਹਾ ਬਸ।
ਉਹ ਮੈਂ ਤਾਂ ਹੈਰੋ ਲੈਣਾ ਸੀ, 10 ਘੰਟਾ ਕੁ ਚਾਹੀਦੀ ਹੈ ਯਾਰ।
ਲੈ ਜਾ, ਕੋਈ ਨਾ, ਮੈਂ ਜਾਂਦਾ, ਮੈਂ ਤਾਂ ਮਾਨਸਾ ਜਾ ਕੇ ਲੈ।
ਓ ਬੰਦੇ ਦਾ ਭਾਂ ਖੇ ਜੀਰੀ ਲਈ ਜਾਂਦਾ, ਤੂੰ ਮਾਨਸਾ ਜਾਣਾ ਹੈ। ਆਹੋ, ਕੰਮ ਤਾਂ ਪਤਾ ਹੀ ਆ ਮੈਨੂੰ। ਆਹਾ, ਚਲ ਹੁਣ 2-3 ਦਿਨ ਨਹੀਂ ਦਿੰਦੇ ਹੈਗੇ, ਐਂ ਤਾਂ ਦਿੰਦਾ ਨਹੀਂ ਹੁੰਦਾ ਲਾ। ਉਹ ਤਾਈ ਬੈਠੀ ਆ, ਮਣਾ ਤਾਈ ਕੋਲੇ ਵੀ ਜਾਏ ਅੱਗੇ।
ਮੈਨੂੰ ਤਾਂ ਬਾਹਲਾ ਹੀ ਕੰਮਾਂ ਦਾ ਔਖਾ ਹੋਇਆ ਪਿਆ, ਉਧਰੋਂ ਜੀਰੀ ਆਏ ਲੱਗੇ ਪਏ ਆ, ਉਧਰੋਂ ਲੀੜੇ ਕੱਪੜਾ ਰੋਜ਼ ਹੋ ਜਾਂਦਾ, ਉਧਰੋਂ ਚਾਹ ਪਾਣੀ ਕਰਨਾ, ਬਾਹਲਾ ਹੀ ਔਖਾ ਹੋਇਆ ਪਿਆ, ਕੀ ਕਰੀਏ?
ਉਹ ਤਾਕੜੀਆਂ ਤਾਈ?
ਹਾਂ, ਤਕੜੇ ਆ ਭਾਈ।
ਆ ਕੱਪੜੇ ਕਿਵੇਂ ਇਕੱਠੇ ਕਰੀ ਖੜੀ ਐ?
ਹੋਰ ਕੀ ਕਰਾਂ ਭਾਈ?
ਓਹੋ, ਭਾਵੇਂ ਦੇ ਬੁੜੀਆਂ ਦੇ ਵੀ ਕੰਮ ਹੀ ਨਹੀਂ ਲੋਟ ਆਉਂਦੇ ਹਨਾ।
ਹੋਰ ਕੰਮ ਹੀ ਨਹੀਂ ਲੋਟ ਆਉਂਦੇ, ਕੀ ਕਰੀਏ, ਉਧਰੋਂ ਜੀਰੀ ਲਾਈ ਜਾਂਦੇ ਹੈਗੇ।
ਉਹ ਸਿਮਰ ਦਾ ਵਿਆਹ ਵੂ ਕਰ ਲੋ।
ਸਿਮਰ ਦਾ ਵਿਆਹ ਕਰਾ ਦੇ ਫਿਰ ਸਾਕ ਤੂੰ।
ਉਹ ਮੇਰੇ ਕਿਹੜਾ, ਮੈਂ ਤਾਂ ਆਪ ਛੜਾ ਰਹਿ ਗਿਆ।
ਲੈ ਤੂੰ ਛੜਾ ਰਹਿ ਗਿਆ, ਛੜਾ ਕੀ ਸਾਕ ਨਹੀਂ ਕਰਾ ਸਕਦਾ?
ਆ ਛੜਾ ਕਿਹੜਾ ਸਾਕ ਕਰਾਊਗਾ?
ਕਿਉਂ?
ਸਾਡੇ ਤਾਂ ਕਰਮਾਂ 'ਚ ਹੈ ਨਹੀਂ ਤਾਈ।
ਤੁਹਾਡੇ ਕਰਮਾਂ 'ਚ ਤਾਂ ਨਹੀਂ, ਫਿਰ ਇਹਨਾਂ ਦੇ ਕਰਮਾਂ 'ਚ ਲਿਆ ਦੇ।
ਉਹ ਕਰਮਾਂ 'ਚ ਕਿਹੜਾ ਭਾਵੇਂ ਚੋਦਾ, ਮੇਰੇ ਤਾਂ ਪ੍ਰਿੰਟ ਕੱਟੇ ਗਏ।
ਤੇਰੇ ਤੇ ਕੱਟੇ ਗਏ, ਫਿਰ ਸਾਰੇ ਹੀ ਤਾਂ ਨਹੀਂ ਕੱਟਣੇ ਹੁਣ।
ਉਹ ਸਾਰਿਆਂ ਤਾਂ ਚੱਲ ਕੋਈ ਨਹੀਂ ਹੈਗਾ ਵਿਚੋਲਾ ਮੇਰੀ ਨਿਗਾਹ 'ਚ।
ਹਾਂ।
ਉਹ ਪੈਸੇ ਦਾ ਉਹ ਲੈਂਦਾ ਲੱਖ ਰੁਪਈਆ।
ਅੱਛਾ।
ਗੱਲ ਆ ਸਿੱਧੀ।
ਹਾਂ।
ਉਹ ਸਾਕ ਕਰਾ ਦੂ ਵਿੰਗਾ ਟੇਢਾ। ਹੁਣ ਤਾਂ ਜਵਾਕ ਜੱਲੇ ਵਾਲੇ ਆਊ, ਇੱਕ ਦੋ ਨਾਲ ਮਗਰ ਆਉਣਗੇ।
ਚੱਲ ਵਿੰਗਾ ਟੇਢਾ ਹੀ ਕਰਾ ਦੇ ਫਿਰ। ਰੋਟੀ ਪੱਕਦੀ ਤਾਂ ਹੋਊਗੀ।
ਉਹ ਰਿਸ਼ਤਾ ਪੱਕਾ ਦੀ ਪੱਕਾ ਤਾਂ ਰੁਪਈਆ ਲੱਖ ਲੈਂਦਾ ਹੈਗਾ, ਰਿਸ਼ਤਾ ਤਾਂ ਉਹ 2 ਘੰਟੇ 'ਚ ਕਰਾ ਦੂਗਾ।
ਚੱਲ ਫਿਰ ਉੱਥੇ ਮੰਜੇ ਤੇ ਚੱਲ।
ਹੋਰ ਭਰੋ ਦਾਖਲੇ ਜਵਾਕਾਂ ਦੇ ਛੇਤੀ ਯਾਰ, ਐਂ ਰੱਖਦੇ ਨੇ।
ਹੋਰ ਜਵਾਕਾਂ ਦੇ ਦਾਖਲੇ ਭਰਾਂਗੇ ਪਹਿਲਾਂ।
ਉਹ ਹੋਰ ਆ, ਸਾਡੇ ਤਾਂ ਕਰਮਾਂ 'ਚ ਹੈ ਨਹੀਂ ਸੀ ਕੋਈ, ਮੇਰਾ ਤਾਂ ਚੂਲਾ ਵਿੰਗਾ ਹੋ ਗਿਆ।
ਇਹਨਾਂ ਦੇ ਕਰਮਾਂ
ਉਹ ਤਾਈ ਹੁਣ ਤਾਂ ਨਾ ਐਡਾ ਟਾਈਮ ਵਾਲਾ ਪਿਆ, ਸਾਕ ਸੂਕ ਨਹੀਂ ਹੁੰਦੇ ਹੈਗੇ ਹੁਣ।
ਬੇ ਹੋਰ ਭਾਈ, ਜਮਾਨਾ ਹੀ ਇਹੋ ਜਿਹਾ ਆ ਗਿਆ, ਜਮਾਨਾ ਹੀ ਇਹੋ ਜਿਹਾ ਭਾਈ, ਮੁੰਡੇ ਵਾਧੂ ਫਿਰਦੇ ਆ, ਕੁੜੀਆਂ ਦਾ ਪਤਾ ਨੀ ਕੀ ਕਾਲ ਪੈ ਗਿਆ।
ਕੁੜੀਆਂ ਦੀ ਬਾਹਲੀ ਘਾਟ ਪਈ ਪਈ ਐ। ਬਾਕੀ
ਤੂੰ ਕਿਤੇ ਵਗ ਜਾ, ਵਾਧੂ ਕੁੜੀਆਂ ਫਿਰਦੀਆਂ।
ਓਏ ਵਾਧੂ ਕਾਹਨੂੰ, ਉਹ ਆਈਲੈਟਸ ਕਰੀ ਜਾਂਦੇ ਆ, ਬਾਹਰਲੇ ਦੇਸਾਂ 'ਚ ਜਾਣਗੀਆਂ।
ਬਾਹਰਲੇ ਦੇਸਾਂ ਜਾ ਕੇ ਕੀ ਕਰਨਗੀਆਂ, ਮੁੰਡੇ ਤਾਂ ਛੜੇ ਫਿਰਦੇ ਆ।
ਉਹ ਉਹੀ ਤਾਂ ਗੱਲ ਆ, ਉੱਥੇ ਭੁੱਖੇ ਮਰੀ ਜਾਂਦੇ ਆ, ਇੱਥੇ ਭਾਵੇਂ ਉਹ ਹੈਗਾ ਕੋਈ ਇੱਥੇ ਕੰਮ ਧੰਦਾ ਕਰਨਾ ਇੱਥੇ ਹੀ ਬਥੇਰਾ ਗਾ।
ਹਾਂ, ਇੱਥੇ ਨੀ ਕੋਈ ਕਰਦਾਗਾ, ਇਹੀ ਤਾਂ ਰੌਲਾ ਫਿਰ। ਇਹੀ ਤਾਂ ਫਿਰ ਚੱਕਰ ਹੈ ਦੁਨੀਆ ਨੂੰ ਪਿਆ, ਮੁੰਡਿਆਂ ਨੂੰ ਵੀ ਕੁੜੀਆਂ ਨੂੰ ਵੀ।
ਹੋਰ ਆ ਉਹ ਉਹੀ ਤਾਂ ਗੱਲ ਆ ਗਈ।
ਹਾਂ, ਬਾਹਰ ਦੀ ਪਤਾ ਨੀ ਕੀ ਹੋਇਆ ਪਿਆ, ਬਾਹਰ ਬਾਹਰ ਹੋਈ ਜਾਂਦੀ ਹੈਗੀ।
ਪਹਿਲਾਂ ਤਾਂ ਵਧੀਆ ਵਿਆਹ ਸ਼ਾਦੀ ਹੁੰਦੇ ਸੀ।
ਮੇਰੇ ਵਰਗੀਆਂ ਇੱਥੇ ਦੁਖੀ ਹੋਈ ਜਾਂਦੀਆਂ, ਦੁੱਖ ਦੇ ਗੋਡਿਆਂ ਵਾਲੀਆਂ।
ਹੋਰ ਉਹੀ ਤਾਂ ਗੱਲ ਆ, ਹੁਣ ਕੋਈ ਨੀ, ਮੈਂ ਹੈਗਾ ਵਿਚੋਲਾ, ਮੈਂ ਗੱਲ ਕਰੂੰ ਜਾ ਕੇ ਅੱਜ।
ਹਾਂ, ਤੂੰ ਗੱਲ ਕਰ ਲਈ ਉਹਦੇ ਨਾਲ, ਕੋਈ ਨੀ, ਲੱਖ ਰੁਪਇਆ ਤਾਂ ਆਪਾਂ ਦੇ ਦਿਆਂਗੇ।
ਪੈਸੇ ਲਊਗਾ, ਗਾਰੰਟੀ ਪੂਰੀ ਫੁੱਲ ਲਊ ਵਿਆਹ ਵਾਲੀ ਜਮਾ।
ਹਾਂ, ਗਾਰੰਟੀ ਹੋਵੇ ਹਨਾ।
ਕਿਰਾਏ ਆ ਪਹਿਲਾਂ ਪੰਜ ਚਾਰ ਉਹਨਾਂ ਨੇ।
ਹਾਂ, ਲੱਖ ਤੋਂ ਘੱਟ ਤਾਂ ਹੁਣ ਕੋਈ ਕਰਾਉਂਦਾ ਹੀ ਨਹੀਂ ਭਾਈ, ਜਦੋਂ ਕੁੜੀਆਂ ਦਾ ਕਾਲ ਪੈ ਗਿਆ, ਮੁੰਡੇ ਵਾਧੂ ਫਿਰਦੇ ਆ।
ਉਹੀ ਤਾਂ ਗੱਲ ਹੈਗੀ।
ਹਾਂ, ਲੱਖ ਤੋਂ ਘੱਟ ਤਾਂ ਕੋਈ ਕਰਾਉਂਦਾ ਨਹੀਂ। ਚੱਲ ਹੋਵੇ ਭਾਈ ਤਸੱਲੀ ਵਾਲਾ ਕੰਮ ਹਨਾ।
ਕੰਮ ਤਾਂ ਤਸੱਲੀ ਆ, ਸਾਕ ਤਾਂ ਤਸੱਲੀ ਦੇ ਕਰਾਉਂਦਾ ਉਹ।
ਹਾਂ, ਤਸੱਲੀ ਵਾਲਾ ਹੋਵੇ। ਹਾਂ, ਵੀ ਚੱਲ ਲੱਖ ਤਾਂ ਆਪਾਂ ਦੇਣੀ ਹੈ।
ਹਾਂ। ਉਹ ਬਾਕੀ ਭਾਈ ਬਾਕੀ ਕਰਮਾਂ ਦੀ ਗੱਲ ਹੈਗੀ।
ਇਹ ਤਾਂ ਹੈ, ਬਾਕੀ ਤਾਂ ਕਰਮਾਂ ਤੇ
ਉਹ ਐਂ ਤਾਂ ਜੀ ਅੱਜ ਕੱਲ੍ਹ ਦੇ ਭੱਜਣ ਲੱਗੇ ਮਿੰਟ ਮਾਰਦੀਆਂ।
ਮਿੰਟ ਲਾਉਂਦੀਆਂ, ਇਹੀ ਤਾਂ ਰੌਲਾ ਫਿਰ। ਜਦ ਜਿਹੜਾ ਘਰੇ ਤੰਦ ਫੁੱਲ ਹੁੰਦਾ, ਉਹ ਵੀ ਲੈ ਕੇ ਭੱਜ ਜਾਂਦੀਆਂ।
ਉਹ ਯਾਰ ਬਾਕੀ ਹੋਰ ਆ ਪੈਸਾ ਟੱਕਾ ਸੋਨਾ ਸੋਨਾ ਲੁਕੋ ਕੇ ਰੱਖਿਆ ਉਹਦਾ।
ਹਾਂ, ਉਹ ਵੀ ਲੈ ਕੇ ਭੱਜ ਜਾਂਦੀਆਂ, ਇਹੀ ਤਾਂ ਰੌਲਾ ਫਿਰ। ਤਾਂ ਹੀ ਤਾਂ ਫਿਰ ਕਿਸੇ ਦੇ ਹਰੇਕ ਦੇ ਹੱਥੋਂ ਸਾਕ ਲੈਣ ਦੀ ਨੀ, ਸਾਕ ਲੈਣ ਦਾ ਵੀ ਟਾਈਮ ਨਹੀਂ।
ਬਾਲਾ ਉਹੀ ਤਾਂ ਗੱਲ, ਬਾਲਾ ਨਾ ਤਾਂ ਹੀ ਚਮਲਾਇਆ ਉਵੇਂ ਬਹੂ ਨੂੰ।
ਹਾਂ।
ਹੂੰ। ਉਹ ਤਾਂ ਹੀ ਆਇਆ ਨਾ, ਸਿਮਰ ਦੀ ਤਾਂ ਉਮਰ ਹੈ ਸਾਰੀ 30 32 ਸਾਲ ਦੀ ਹੈ।
ਹਾਂ,
ਹੁਣ ਮੇਰੇ ਤਾਂ 45 ਮੈਂ ਸ਼ਹਿਰ ਮੈਂ ਲੱਗ ਗਿਆ, ਮੇਰਾ ਤਾਂ ਕੰਮ ਗਿਆ।
ਅੱਛਾ, ਤੇਰਾ ਕੰਮ ਗਿਆ, ਤੈਨੂੰ ਤਾਂ ਬੇਆਸ ਹੋ ਗਈ, ਬੇਆਸ ਹੋ ਗਈ ਤੈਨੂੰ ਤਾਂ।
ਹੋਰ ਨਾ ਗਿਆ ਆ ਬਸ।
ਚੱਲ ਫਿਰ ਸਿਮਰ ਦਾ ਤਾਂ ਕਰਾ ਦਿਓ।
ਉਹ ਤਾਂ ਕਰਾ ਰਹੇ ਕੋਈ ਜ਼ੋਰ ਜ਼ੋਰ ਪਾ ਕੇ ਕਰਵਾ ਦਾਂਗੇ।
ਹਾਂ, ਉਹ
ਓਏ ਹੁਣ ਤਾਂ ਸਿਆਪਾ ਹੋਰ ਆ, ਕੋਈ ਮੱਟੀ ਪੂਜਣ ਵਾਲਾ ਵੀ ਹੈ ਨਹੀਂ ਕੰਜਰ ਮਗਰ ਕੋਈ, ਇਕੱਲੇ ਕਹਿਰੇ ਨਾਲੇ।
ਮਟੀਆਂ ਫਿਰ ਪੂਜਣੀ ਪੈਣੀ ਹੈ ਭਾਈ, ਆਪ ਨੂੰ ਪੂਜਣੀ ਪੈਣੀ ਹੈ।
ਉਹ ਮੈਂ ਤਾਂ ਖੇਤ ਮੈਂ ਤਾਂ ਲਿਆ ਕੇ ਮੁੱਲ ਇੱਥੇ ਬੇਰੀ ਲਾਈ ਸੀਗੀ।
ਹੂੰ
ਉਹ ਆਪਣਾ ਜਿਹੜਾ ਗੁਆਂਢੀ ਨਾ ਸੁੱਖਾ, ਉਹ ਫਾਹਲ ਘਰੇ ਲੜ ਕੇ ਬਾਗਾ ਫਾਹ ਲੈਣ ਲੱਗਿਆ ਸਮਾਂ ਮੇਰਾ ਹਾਲਾ ਆਪ ਤਾਂ ਮਰਿਆ ਨਹੀਂ, ਬੇਰੀ ਟੁੱਟ ਗਈ।
ਹੂੰ ਮੇਰੀ ਟੁੱਟ ਗਈ ਹੈ, ਆਪ ਨਹੀਂ ਮਾਰਿਆ, ਤੇਰਾ ਮਾਟੀ ਦਾ ਕੰਮ ਹੀ ਨਿਬੇੜਤਾ ਉਹਨੇ, ਆਖਿਆ ਪੂਜਣਾ ਨਹੀਂ ਕੋਈ,
ਉਹ ਮੇਰਾ ਮੱਟੀ ਵਾਲਾ ਕੰਮ ਵੀ ਗਿਆ। ਉਹੀ ਤਾਂ ਗੱਲ ਆ। ਉਹ ਹੋਰ ਹੁਣ ਹੋਰ ਲੈ ਕੇ ਲਾਈ ਐ, ਜਿੱਦਣ ਹੋਊ ਉਦੋਂ ਪਹਿਲਾਂ ਹੀ ਮਰ ਜਾਂਗੇ।
ਉਹਦੇ ਨੂੰ ਆਪ ਮਰ ਜਾਂਗੇ, ਇਹੀ ਤਾਂ ਰੌਲਾ ਫਿਰ।
ਹੋਰ ਚੱਲ ਫਿਰ ਤਾਈ ਮੈਂ ਜਾਣਾ, ਕੋਈ ਨੀ, ਮੈਂ ਕਰਦਾ ਗੱਲਬਾਤ ਜਾ ਕੇ।
ਹਾਂ, ਕੋਈ ਨੀ ਭਾਈ, ਕਰ ਲਈ ਗੱਲ ਤੂੰ, ਹੁਣ ਤੇਰੇ ਸਿਰ ਤੇ ਹੈ ਗੱਲ, ਕਿਤੇ ਮੈਨੂੰ ਦੁਬਾਰੇ ਨਾ ਫੋਨ ਕਰਨਾ ਪਵੇ।
ਠੀਕ ਆ, ਹਾਂ ਹਾਂ ਠੀਕ ਆ। ਉਹ ਜੰਟਾ ਹੋ ਫਿਰਦਾ ਹੈ। ਕੰਜਰਾ ਇੰਨੇ ਤੇਰੇ ਕੋਲੇ ਸਾਕਾਂ ਵਾਲੇ ਪੈਸੇ ਪਿਆ, ਤੂੰ ਦੱਸ ਦਿਹਾੜੀਆਂ ਨੀ ਲਿਆ ਸਕਦਾ। ਇੱਥੇ ਮੇਰਾ ਹਾਲਾ ਆਪ ਖੱਪੀ ਜਾਂਦਾ ਕੰਜਰਾ ਸਾਰਾ ਦਿਨ ਗੇਟ ਢੂਹੀ ਵਾਲਾ। ਓ ਕਿਵੇਂ ਜਾਂਦੇ ਬੋਲਾ ਹੋ ਗਿਆ ਓਏ?
ਉਹ ਠੀਕ ਆ ਕਦੂਆ, ਵਧੀਆ।
ਆ ਚਰੀ ਨੂੰ ਪਾਣੀ ਲਾਉਣ ਲੱਗ ਗਿਆ ਹੈ।
ਉਹ ਯਾਰ ਮਾੜੀ ਜੇ ਪੈਂਦੇ ਮੱਚੀ ਜਾਂਦੀ ਆ, ਮੈਂ ਕਿਹਾ ਲਾ ਦਈਏ ਪਾਣੀ ਮਾੜਾ ਜਿਹਾ।
ਉਹ ਕੋਈ ਨਹੀਂ, ਮੀਂਹ ਮੂੰਹ ਪਾ ਦੂਗਾ, ਕਿਉਂ ਟੈਨਸ਼ਨ ਲੈਣਾ ਹੈ?
ਉਹ ਜਦ ਨੂੰ ਮੀਂਹ ਪਊ ਉਦੋਂ ਨੂੰ ਮੱਚ ਜੂ ਸਾਰੀ, ਇਹ ਮਸਾ ਤਾਂ ਹੋਈ ਹੈ ਗੋਡੇ ਗੋਡੇ।
ਆ ਸਬਜ਼ੀ ਮੰਡੀ ਮੁੰਡੀ ਤੇ ਲੈ ਕੇ ਜਾਇਆ ਕਰਾਂਗਾ, ਭਾਵੇਂ ਚਾਰ ਤਾਂ ਬੂਝੇ ਆ ਓਏ।
ਉਹ ਘਰ ਵਾਸਤੇ ਲਾਈ ਆ, ਮੰਡੀ ਵਾਸਤੇ ਕਾਹਨੂੰ ਲਾਈ ਆ?
ਆਹੋ ਠੀਕ ਹੈ। ਉਹ ਮੈਂ ਤਾਂ ਤੇਰੇ ਕੋਲ ਕੰਮ ਆਇਆ ਸੀਗਾ।
ਉਹ ਕੀ ਕੰਮ ਆਇਆ ਇਹ ਤੂੰ ਓਏ?
ਓਏ ਉਰੇ ਬਾਈ ਖੜਾ ਨਹੀਂ ਜਾਂਦਾ ਓਏ।
ਅੱਜ ਪਹਿਲਾਂ ਬੁੜਾ ਵੀ ਹੋ ਗਿਆ।
ਉਹ ਕਿਹੜੇ ਗੋਡੇ ਤੋਂ ਹੋ ਗਏ, ਖਤਮ ਹੋ ਗਏ ਗੋਡੇ।
ਉਹ ਖਾਤਮੇ ਤੂੰ ਕੰਮ ਨਹੀਂ ਕਰਦਾ, ਲੈਣਾ ਨੀ ਦੇਣਾ ਨਹੀਂ ਭੁਰਾ।
ਉਹ ਕੇਰਾਂ ਦਾ ਰਹਿ ਜੀ ਕਿਸੇ ਵੀ ਕਿੱਲਾ ਵੇਚ ਕੇ ਪਵਾ ਲੈਣੇ ਨੇ ਮੈਂ ਯਾਰ।
ਉਹ ਰਹਿਣ ਦੇ ਬਸ, ਹੁਣ ਤਾਂ ਪਵਾਈ ਪਏ ਨੇ।
ਉਹ ਹੁਣ ਤਾਂ ਬਸ ਗਾਹਾਂ ਦੀ ਤਿਆਰੀ ਹੈ।
ਉਹ ਚਾਹ ਦੱਸ।
ਉਹ ਚਾਹ ਇੱਥੇ ਕਿਹੜੀ ਚਾਹ ਤਾਂ ਛੱਡ ਪਰੇ, ਮੈਂ ਤਾਂ ਐਂ ਕਹਿੰਦਾ ਸੀ ਤੈਨੂੰ ਇੰਨੇ ਸਿਮ ਨੂੰ ਸਾਕ ਕਰਾ ਦੇ ਯਾਰ।
ਉਹ ਸਿਮ ਨੂੰ ਸਾਕ ਦਾ ਕਰਾ ਦੇ ਯਾਰ ਗੱਲ, ਕੋਈ ਬੁੜੀ ਨੇ ਇੰਨੇ ਪੈਸੇ ਨਹੀਂ ਦੇਣੇ।
ਪੈਸੇ ਦੀ ਜ਼ਿੰਮੇਵਾਰੀ ਮੇਰੀ ਐ।
ਉਹ ਤੂੰ ਮਗਰੋਂ ਮੁੱਕਰ ਜਾਏਗਾ।
ਉਹ ਨਹੀਂ ਮੁੱਕਰਦਾ ਯਾਰ, ਅੱਗੇ ਕਿਹੜੇ ਮੁੱਕਰਿਆ ਮੈਂ?
ਮੇਰੇ ਗੱਲ ਸੁਣ, ਸਾਕ ਮੈਂ ਕਰਾ ਦੂੰਗਾ, ਰੁਪਿਆ ਲੱਗੂਗਾ ਲੱਖ।
ਤੂੰ ਮੈਨੂੰ ਮੇਰੀ ਗੱਲ, ਤੂੰ ਮੈਨੂੰ ਕਿਹੜੇ ਡੋਲੇ ਕਰਾ ਦੇ ਮੁੱਕਰ ਨੂੰ? ਤੂੰ ਮੈਨੂੰ ਕਰਾਉਂਦਾ ਤਾਂ ਸਹੀ, ਮੈਂ ਤੈਨੂੰ 1.5 ਲੱਖ ਦੇ ਦਿੰਦਾ।
ਉਹ ਸੋਡੀ ਬੁੜੀ ਨੇ ਕਿਹਾ ਹੀ ਨਹੀਂ, ਸੋਡੀ ਬੁੜੀ ਤਾਂ ਕਿਹਾ ਸੀ ਮੈਂ ਆਪੇ ਕਰਾ ਦੇਣਾ, ਕਹਿੰਦੀ ਲੱਛਣ ਮਾੜੇ ਰਹਿਣ ਦੇ, ਆਪਾਂ ਚੁੱਪ ਕਰ ਗਏ ਬਸ।
ਆਹੋ, ਤੂੰ ਤਾਂ ਦਿਖਾਈ ਸੀ ਕਿਰਾਂ ਕਾਲੇ ਮੂੰਹ ਵਾਲੀ ਦਿਖਾਤੀ ਜਮਾ।
ਉਹ ਕਾਲੇ ਵਾਲੀ ਗੋਰ ਵਾਲੇ ਕੰਮ ਵਾਲੀ ਚਾਹੀਦੀ ਆ ਯਾਰ। ਮੇਰੀ ਗੱਲ ਸੁਣਨ ਵਾਲੇ, ਜਿਹੜਾ ਵਿਚੋਲੇ ਦਾ ਕੰਮ ਹੁੰਦਾ ਵੀ ਕੱਲੇ ਨੰਦਾਂ ਤੱਕ ਹੀ ਹੁੰਦਾ, ਜਦੋਂ ਕੁੜੀ ਘਰੇ ਆਈ ਉਦੋਂ ਉਹਦਾ ਮੇਰਾ ਕੰਮ ਖਤਮ, ਰਿਸ਼ਤਾ ਕਰਾ ਦੂੰਗਾ।
ਹਾਂ ਆਹੋ ਖਤਮ, ਆਹੋ ਖਤਮ ਤਾਂ ਆਪੀ ਯਾਰ, ਵਿਚੋਲੇ 70 ਪੈਣ ਲੱਗ ਜਾਂਦਾ, ਵਿਚੋਲਾ ਦਾ ਭਾਲਾ ਜਾਂਦੇ ਉਹਨਾਂ।
ਉਹ ਭਰਾਵਾ ਛਿੱਤਰ ਪੈਣ ਨਾ ਪੈਣ, ਤੈਨੂੰ ਮੈਂ ਕੇਰਾਂ ਗੱਲ ਦੱਸਦੀ, ਉਹਦੇ ਨਾਲ ਗੱਲ ਕਰ ਲਈ ਪਹਿਲਾਂ ਬੁੜੀ ਨਾਲ ਵੀ ਮੇਰਾ ਤਾਂ ਨੰਦਾਂ ਤੱਕ ਹੀ ਕੰਮ ਹੈ।
ਗੱਲ ਤਾਂ ਮੇਰੀ ਗੱਲਬਾਤ ਤਾਂ ਮੈਂ ਸਾਰੀ ਕਰਿਆ ਆ।
ਹਾਂ
ਉਹਨੂੰ ਮੈਂ ਐਂ ਵੀ ਸਮਝਾਤਾ ਮਾਤਾ ਨੂੰ ਵੀ ਆਹ ਤਾਂ ਸਿਉਣਾ ਸਪਾ ਹੋਰ ਸਮਾਨ ਲੁਕੋ ਕੇ ਰੱਖਿਓ, ਐਂ ਤਾਂ ਤੇਰੇ ਲੱਸਣ ਦਾ ਪਤਾ ਤੂੰ ਕਿਹੜਾ ਕਹਾਂ ਭੈਣ ਦਾ ਅੱਗੇ ਹੀਰਾਂ ਦੇ ਕਰਾਏ ਐ।
ਉਹ ਐ ਕਹਿੰਦੇ ਹੁਣ ਕੋਈ ਭਈਆ ਰਾਣੀ ਤਾਂ ਲਿਆ ਕੇ ਦੇਵਾਂਗੇ, ਬੜੀਆ ਲੈ ਕੇ ਦੇਵਾਂਗੇ ਪੰਜਾਬਣ ਕੁੜੀ।
ਉਹ ਭਈਆ ਰਾਣੀ ਐ ਲੋਟਾ ਕੱਲੇ ਚੌਲਾਂ ਦਾ ਕੰਮ ਸਰਜੂ।
ਉਹ ਰਿਸ਼ਤੇ ਦੇ ਮੇਰੇ ਹੱਥ 'ਚ ਵੀ ਹੈ।
ਕਹਿੰਦਾ ਮੇਰੇ ਵੇਲੇ ਦਾ ਇੱਕ ਨਹੀਂ ਕਰਾਇਆ, ਕਹਿੰਦਾ ਹੁਣ ਤੇਰੇ ਕੋਲ 20 ਆ ਗਏ।
ਉਹ ਤੈਨੂੰ ਤਾਂ ਜੇ ਤੂੰ ਦੱਸੀ ਨੀ, ਤੇਰੀ ਮਾਂ ਨਹੀਂ ਮੰਨੀ। ਉਹ ਮੇਰੀ ਗੱਲ ਸੁਣ, ਉਹ ਤੂੰ ਬੁੜੀ ਨੂੰ ਸੋਨਾ ਸਾਨਾ ਕਹੀ ਨਾ, ਸੋਨਾ ਤਾਂ ਹੁਣ ਪਾਊਗੀ ਕੁੜੀ ਨੂੰ ਉਹ।
ਹਾਂ ਨਾ ਕੁੜੀ ਵਾਲੇ ਨਹੀਂ ਪਾਉਂਦੇ ਆਪਦੀ ਕੁੜੀ ਨੂੰ ਮਾੜਾ ਮੋਟਾ।
ਉਹ ਵੀ ਪਾਉਣਗੇ, ਸ਼ਾਮ ਛਾਲਾ ਪਾ ਦੇਣਗੇ, ਮੁੰਡੇ ਨੂੰ ਵੀ ਪਾ ਦੇਣਗੇ, ਉਹ ਇਹ ਸਾਰਿਆਂ ਨੂੰ ਤਾਂ ਪਾਉਣਗੇ ਯਾਰ, ਗਰੀਬ ਘਰ ਦੀ ਕੁੜੀ ਆ ਉਹ।
ਮੇਰੀ ਗੱਲ ਸੁਣ ਲੈ, ਮੈਂ ਤੇ ਤੇਰੇ ਨਾਲ ਵਗ ਜੂੰਗਾ। ਆਪਾਂ ਕਹਿੰਦੇ ਇਹ ਵੀ ਇਹਦਾ ਮਾੜਾ ਮੋਟਾ ਟੂਮ ਟੱਕ ਤੈਨੂੰ ਪਾਉਣਾ ਪਊਗਾ।
ਉਹ ਤਾਂ ਤੂੰ ਕਹੀ ਉਸ ਨੂੰ, ਤੂੰ ਨਾ ਕਹੀ, ਤੇਰੀ ਗੱਲਬਾਤ ਹੈ, ਮੈਂ ਤਾਂ ਤੇ ਰਿਸ਼ਤਾ ਕਰਾਉਣਾ, ਉਹਦੇ ਨਾਲ ਗੱਲ ਕਰਾ ਦੇ, ਮੈਂ ਕਰਾ ਦੂੰ। ਚੱਲ ਆਪਾਂ ਕਿਹਾ ਹੋਣਾ ਚੱਲਣਾ ਤਾਂ ਬਾਅਦ ਚੱਲਾਂਗੇ, ਜਦੋਂ ਮਰਜ਼ੀ ਸੱਦ ਲਈ ਮੁੰਡਾ ਯਾਰ।
ਨਾ ਕੋਈ ਗੱਲ ਨਹੀਂ, ਮੈਂ ਤਾਂ ਕਹਿ ਦੂੰਗਾ ਵੀ ਜਿਹੜਾ ਕੋਈ ਕਹਿਣਾ ਦੱਸ ਜੀ ਕੁੜੀ ਨੂੰ ਪੁੱਛ ਕੇ ਵੀ ਕੀ ਕੀ ਚਾਹੀਦਾ ਨੂੰ, ਉਹ ਪਵਾ ਦਾਂਗੇ ਆਪਾਂ।
ਹਾਂ ਮੇਰੀ ਗੱਲ ਸੁਣ ਓਏ, ਉਹ ਕੁੜੀ ਦੇ ਨਾ ਮਾਂ ਆ ਨਾ ਪਿਓ, ਉਹਦਾ ਮਾਮਾ ਤੋਰੂ ਉਹਦਾ।
ਹਾਂ ਮਾਮਾ ਤੋਰੂਗਾ, ਚੱਲ ਫੇਰ ਤਾਂ ਵਿਚਾਰੀ ਦੇ ਕੀ ਪਾਉਣਾਗਾ।
ਹਾਂ ਹਾਂ, ਨਾ ਉਹਦੇ ਭਰਾ ਹੈ ਵਿਚਾਰੀ ਦੇ।
ਚੱਲ ਕੋਈ ਫੇਰ ਸੋਣਾ ਤਾਂ ਵਧੀਆ ਘਰੋਂ ਸਰਦੇ ਵਰਦੇ ਪਾਉਣਗੇ ਯਾਰ, ਤਾਂ ਕਰਨਗੇ।
ਬਈ ਜੇ ਉਹ ਆਪਾਂ ਕਹਿ ਨਹੀਂ ਸਕਦੇ ਯਾਰ ਤੈਨੂੰ ਪੱਕੀ ਗੱਲ, ਠੀਕ ਹੈ।
ਫਿਰ ਸਾਗ ਕੁੜੀ ਦਾ ਕੰਮ ਵਾਲੀ ਆ, ਫਿਰ ਤੈਨੂੰ ਜ਼ਿੰਮੇਵਾਰੀ ਤਾਂ ਉੱਠਣੀ ਪਊਗੀ ਐ ਯਾਰ ਹੁਣ।
ਕੁੜੀ ਕੰਮ ਵਾਲੀ ਹੈ, ਜ਼ਿੰਮੇਵਾਰੀ ਹੈਗੀ ਆ ਯਾਰ ਫੁੱਲ, ਇਹੋ ਜਿਹੀ ਕਿਹੜੀ ਗੱਲ ਹੈ।
ਚੱਲ ਫਿਰ ਤੂੰ ਐਂ ਕਰੀ, ਮੇਰੀ ਗੱਲ ਸੁਣ ਲੈ, ਜਦੋਂ ਤੂੰ ਗਿਆ ਮੈਨੂੰ ਨਾਲ ਲੈ ਚੱਲੀ, ਭਾਵੇਂ ਇਕੱਲਾ ਜਾਏ।
ਮੇਰੀ ਗੱਲ ਸੁਣ, ਆਪਾਂ ਪਹਿਲਾਂ ਕੁੜੀ ਉਹ ਬੁੜੀ ਨਾਲ ਗੱਲ ਕਰਦੇ ਆ, ਮੁੰਡੇ ਵਾਲੀ ਮਾਂ ਨਾਲ। ਕੱਲ ਨੂੰ ਮੈਂ ਚੱਲੂਗਾ, ਕੱਲ ਨੂੰ ਆਊਂ ਮੈਂ, ਅੱਜ ਤਾਂ ਪਾਣੀ ਦੀ ਵਾਰੀ ਹੈ ਮੇਰੀ।
ਹਾਂ ਆ ਮੇਰੀ ਗੱਲ ਤੋਂ ਮੈਨੂੰ ਫੋਨ ਮਾਰਦੀ, ਮੈਂ ਆ ਜਾਊਂਗਾ।
ਬਸ ਠੀਕ ਹੈ, ਤੜਕੇ ਚੱਲਾਂਗੇ ਫਿਰ ਆਪਾਂ ਸੁਨੇਹਾ, ਫਿਰ ਮੈਂ ਖੇਤ ਜਾਊਂਗਾ।
ਠੀਕ ਆ, ਵਗ ਚੱਲਾਂਗੇ।
ਆਹੋ ਰਿਸ਼ਤੇ ਵਾਲੇ ਮੇਰੇ ਕੋਲ 20 ਆਏ ਨੇ।
ਚੰਗਾ,
ਉਹ ਚੰਗਾ ਕਹਿੰਦੇ ਲੱਖ ਰੁਪਇਆ ਰੱਖਣ ਤਿਆਰ ਉਹ।
ਲੱਖ ਤਾਂ ਤਿਆਰ ਆ ਉਹ
ਆਹੋ ਕਰਾ ਦੇਂਗੇ ਰਿਸ਼ਤਾ ਆਪਾਂ।
ਕਰਾ ਦੇ ਕਰਾ ਦੇਗਾ। ਆਹੋ ਕਿਹੜੇ ਕਰਾਇਆ ਡੋਲੇ, ਮੈਨੂੰ ਕੋਈ ਦਿਸਾ ਤਾਂ ਹੈ ਨਹੀਂਗਾ। ਉਹ ਜਿੰਨੇ ਪਏ ਛਤਰੀ ਪਏ ਆ। ਉਹ ਚੱਲ ਕੱਦੂ ਤਾਂ ਐ ਕੀ ਲੈਣਾਗਾ, ਜੇ ਪੇਲੀ ਫੁੱਟੂ ਪੂਰਾ ਮਿਲੂ, 2 ਦਿਨ ਖਾ ਪੀ ਲਾਂਗੇ। ਆ ਉੱਥੇ ਹੀ ਪਾਵਾਂਗੇ ਆਪਾਂ ਖਾ ਕੇ ਰੋਟੀਆਂ, ਉਹ ਕੀ ਮੀਟ ਮੂਟ ਬਣਵਾਵਾਂਗੇ। ਯਾ ਘਰ ਤਾਂ ਬਹੁਤ ਵਧੀਆ ਇਹਨਾਂ ਦਾ, ਬਹੁਤ ਵਧੀਆ ਘਰ ਆ, ਜਮਾ ਕੋਠੀ ਵਰਗਾ ਘਰ ਹੈ।
ਓਏ ਆਹੀ ਕਰ ਜਾਂ ਫਿਰ ਗੱਡੀ ਤਾਂ ਇੱਥੇ ਲਾ ਦਈਏ ਆਪਾਂ।
ਆਹ ਗੱਡੀ ਨੂੰ ਭੈਣ ਤੂੰ ਕਿਹੜਾ ਪਲਸਰ ਲਈ ਫਿਰਦਾ ਓਏ?
ਓਏ ਏਸੀ ਦੀ ਕੰਮ ਚੱਲਦਾ ਆਪਣਾ ਤਾਂ।
ਓਏ ਇਸੇ ਤੇ ਚੱਲਦਾ ਭੈਣ, ਤੂੰ ਲੱਖਾਂ ਮਣ ਸਾਕ ਕਰਾਈ ਬੈਠਾ, ਫਿਰ ਤੂੰ ਗੱਡੀ ਦਾ ਲੈ ਲੈ ਕੋਈ।
ਉਹ ਗੱਡੀ ਵੀ ਲਵਾਂਗੇ ਹੌਲੀ ਹੌਲੀ।
ਉਹ ਨਾਲ ਟੁੱਟੀ ਭੱਜੀ ਤੇ ਮੇਰੇ ਵਰਗਾ ਚੜ ਕੇ ਆ ਜੇ।
ਉਹ ਮੇਰੀ ਗੱਲ ਸੁਣ, ਤੂੰ ਊਂ ਹੀ ਨਾ ਭਕਾਈ ਮਾਰੀ, ਗੱਲ ਮੈਂ ਆਪਦੇ ਹਿਸਾਬ ਨਾਲ ਕਰੂੰਗਾ, ਠੀਕ ਹੈ?
ਆਹ ਮੈਂ ਤਾਂ ਤੈਨੂੰ ਯਾਰ ਘਰੇ ਲੈ ਕੇ ਆਇਆ, ਮੈਂ ਤਾਂ ਰੱਖਾਂ ਨਹੀਂ ਬੋਲਦਾ।
ਹਾਂ ਤੇ ਨਾ ਮੇਰਾ ਤਾਂ ਕੰਮ ਹੈ ਰੋਜ਼ ਦਾ, ਹੁਣ ਮੈਂ ਤਾਂ ਗੱਲ ਹਿਸਾਬ ਨਾਲ ਕਰੂੰਗਾ ਆਪਦੀ ਟਕਾਈ ਨਾਲ।
ਜੇ ਗਲਤ ਕਰਾਤਾ ਪੈਣ ਲੱਗ ਗਿਆ ਫਿਰ ਤੇਰੇ ਕੱਲੇ ਤੇ ਪੈਣਗੀਆਂ ਮੇਰੇ ਨੇ।
ਉਹ ਨਹੀਂ ਗਲਤ ਕਰਾਉਂਦਾ, ਰਿਸ਼ਤਾ ਤਾਂ ਵਧੀਆ ਕਰਾਉਂਦਾ ਹੁੰਦਾ ਮੈਂ। 20 ਤਾਂ ਰਿਸ਼ਤੇ ਕਰਾ ਦੇ ਪਿੰਡ 'ਚ, ਹੁਣ ਤੈਨੂੰ ਪਤਾ ਨਹੀਂ।
ਆਹੋ ਆ ਜਾ ਓਏ ਆ ਜਾ ਕਰੀ ਹੂ ਤਾਈ ਕੱਲੀ ਆ ਘਰੇ, ਕਹਿੰਦਾ ਦੀਨ ਤਾਂ ਲਾ, ਤੂੰ ਤਾਂ ਬੱਗ ਜਵਾਕਾਂ ਲੈ ਕੇ ਬਣੇਗਾ।
ਉਹ ਦੀਂਦਾ ਤਾਂ ਹੈ ਨਹੀਂ ਕੱਦੂ ਕੂ ਕਰੇ ਓਏ। ਉਹ ਬੋਲ ਤਾਂ ਮਾਰ।
ਉਹ ਤਾਈ ਕਰੇ ਓਏ
ਆ ਜਾਓ ਪੁੱਤ, ਆ ਜਾਓ, ਘਰੀਆਂ।
ਲੈ ਤਾਈ ਐਂ ਕਰ, ਵਿਚੋਲਾ ਤੇ ਲਿਆਂਦਾ, ਬਸ ਕੱਲੀ ਦੁੱਧ ਚ ਪੱਤੀ ਚੱਲੇ ਦੱਸ ਦੇਣਾ ਹੁਣ।
ਹਾਂ ਅੱਛਾ, ਹਾਂ ਦੁੱਧ ਚ ਪੱਤੀ ਚੱਲੂ ਭਾਈ, ਦੁੱਧ ਕਿ ਆਪਾਂ ਕਿਤੇ ਲੈਣ ਜਾਣਾ, ਸਾਰਾ ਕੁਛ ਘਰੀ ਹੈ।
ਤੂੰ ਇੱਧਰ ਨੇੜੇ ਬੈਠ ਵਿਚੋਲਿਆ।
ਉਹ ਕੋਈ ਗੱਲ ਨੀ, ਜਿੱਥੇ ਮਰਜ਼ੀ ਬਹਿ ਜਾਈਏ, ਬਹਿ ਜਾ।
ਕੋਈ ਨਹੀਂ ਬੈਠਣ
ਦੇਖੀ ਉਹ
ਉਹ ਭੈਣ
ਸਾਰਾ ਵੜ ਲੈ ਕਿਤੇ ਪਹਿਲਾਂ ਹੀ।
ਕੁੱਤੀ ਬੜਾ ਕਰਿਆ ਓਏ।
ਉਹ ਦੇਖਿਆ ਕੋਈ ਨੀ, ਤੈਨੂੰ ਸਾਹਮਣੇ ਆ ਜਾਣਗੇ ਕੁੱਤੇ ਹੁਣ।
ਹਾਂ ਕੋਈ ਨੀ, ਸਾਹਮਣੇ ਵਾਲੀ ਆ ਜੂਗੀ ਹੈ ਨਾ।
ਹਾਂ ਉਹੀ ਤਾਂ ਗੱਲ ਆ ਗਈ।
ਹਾਂ
ਲੈ ਵੀ ਗੱਲਬਾਤ ਕਰ ਲਾ।
ਉਹ ਮੈਂ ਤੈਨੂੰ ਦੱਸਦਾ ਗੱਲ ਮਾਤਾ, ਰਿਸ਼ਤੇ ਤਾਂ ਮੈਂ 20 ਕਰਾਏ ਨੇ, ਰਿਸ਼ਤਾ ਮੈਂ ਤੇਰੇ ਮੁੰਡੇ ਨੂੰ ਵੀ ਕਰਾ ਦੂੰ, ਪਰ ਕਾਇ ਮੁੰਡੇ ਆਪਣੇ?
ਅੱਛਾ ਅੱਛਾ, ਦੋ ਮੁੰਡੇ ਹੈ।
ਅੱਛਾ ਦੋ ਮੁੰਡੇ ਆ।
ਹਾਂ ਜ਼ਮੀਨ ਦੇ 6 ਕਿੱਲੇ ਆ।
ਜ਼ਮੀਨ ਵਾਧੂ, ਫੇਰ ਤਾਂ ਤੁਹਾਨੂੰ ਐ ਲਿਆ ਕੇ ਦੇਵਾਂਗੇ ਜੇ ਵਧੀਆ ਬਹੂ ਲਿਆ ਕੇ ਦੇਵਾਂਗੇ, ਕੰਮ ਵਾਲੀ।
ਹਾਂ ਵਧੀਆ ਹੀ ਲੈ ਕੇ ਦਿਓ ਭਾਈ। ਹਾਂ ਕੰਮ ਵਾਲੀ, ਕੰਮ ਦਾ ਹੀ ਵਾਲਾ ਔਖਾ ਹੈ, ਹੋਰ ਤਾਂ ਕੁਛ ਨਹੀਂ।
ਹਾਂ ਨਾ ਵਧੀਆ ਆ ਕੰਮ ਵਾਲੀ ਲਿਆ ਕੇ ਦੇਵਾਂ, ਤੂੰ ਇਹੋ ਜਿਹੀ ਗੱਲ ਨਹੀਂ, ਮੇਰੇ ਕੋਲ ਤਾਂ ਪਹਿਲਾਂ ਗੱਲ ਹੀ ਨਹੀਂ ਕਰੀ ਕੱਦੂ ਨੇ, ਗੱਲ ਹੀ ਗੱਲ ਕਰੀ ਮੇਰੇ ਕੋਲ ਤਾਂ।
ਮੁੰਡਾ ਇੱਕ ਤਾਂ ਥੋੜਾ ਜਿਹਾ ਸਿੱਧਾ ਜਿਹਾ, ਤੇ ਦੂਜੇ ਨੂੰ ਲਵਾਂਗੇ ਆਪਾਂ।
ਅੱਛਾ ਹਾਂ ਨਾ ਦੂਜੇ ਨੂੰ ਕਰਾ ਲਾਂਗੇ ਆਪਾਂ, ਕੋਈ ਗੱਲ ਨਹੀਂ।
ਹਾਂ ਹਾਂ ਦੂਜੇ ਨੂੰ ਕਰਾ ਦਿਓ।
ਉਹ ਸਿੱਧਰੇ ਵਾਸਤੇ ਤੂੰ ਤਾਂ ਸਿੱਧਰੀ ਜੀ ਮਿਲ ਜਾਂਦੀ ਨਹੀਂ। ਆਹ ਮੁੰਡਾ
ਚੱਲ ਕਰ
ਬੇਬੇ 10 ਰੁਪਏ ਦਾ ਚੁਸਕੀਆਂ ਨਹੀਂ ਹੁੰਦੀਆਂ।
10 ਰੁਪਏ ਲੈ ਜੀ ਪੁੱਤ, ਬਹਿ ਜਾ ਇੱਥੇ ਬਹਿ ਜਾ, ਲੈ ਜੀ ਕੋਈ ਨੀ, ਲੈ ਜੀ 10 ਰੁਪਏ ਤਾਂ ਬਹਿ ਜਾ।
ਹੈਂ, ਆ ਕੌਣ ਹੈ?
ਇਹ ਤਾਂ ਵਿਚੋਲਾ ਹੈ,
ਕਿ ਮੇਰੇ ਰਿਸ਼ਤੇ ਦੀ ਗੱਲ ਚੱਲਦੀ ਹੈ?
ਤੈਨੂੰ ਤਾਂ ਪੁੱਤ ਕੀ ਹੈ, ਰਿਸ਼ਤਾ ਚੰਗੇ ਭਲੇ ਨੂੰ ਨਹੀਂ ਹੁੰਦਾ, ਦੂਜੇ ਨੂੰ ਵਿਆਹ ਲਾਂਗੇ, ਰੋਟੀ ਪੱਕਦੀ ਕਰ ਲਾਂਗੇ, ਇੱਥੇ ਬਹਿ ਜਾ,
ਉਹ ਭਰਾਵਾ ਬਹਿ ਜਾ ਤੂੰ ਉੱਥੇ
ਓਏ ਜੇ ਮੇਰਾ ਰਿਸ਼ਤਾ ਕਰੋਗੇ
ਆ, ਤੇ ਉਦੋਂ ਬਾਅਦ ਤੇਰਾ ਕਰ ਦੇ ਕੋਈ
ਤੇਰਾ ਵੀ ਕਰਾ ਦਿਆਂ ਕੋਈ ਨਹੀਂ।
ਮੈਂ ਟੋਪੀ 'ਚ ਨਾ ਆਣਾ ਫਿਰ ਤਾਂ।
ਇਹ ਵੱਡਾ ਕਿ ਛੋਟਾ ਮੁੰਡਾ?
ਮੈਂ
ਇਹ ਤਾਂ ਹੈਗਾ ਤਾਂ ਵੱਡਾ ਹੈ।
ਅੱਛਾ ਵੱਡਾ ਇਹ।
ਹਾਂ ਛੋਟੇ ਨੂੰ ਲਵਾਂਗੇ।
ਛੋਟਾ ਲਾਵਾਂ ਮੈਂ।
ਚੰਗਾ ਛੋਟਾ ਹੈ, ਚੰਗਾ ਬਹਿ ਜਾ, ਬਹਿ ਜਾ ਚੰਗਾ ਛੋਟਾ ਇੱਥੇ ਬਹਿ ਜਾ।
ਉਹ ਤੈਨੂੰ ਵੀ ਕਰਾ ਦੇ, ਕੋਈ ਕਰਾ ਦੇਂਗੇ, ਬਹਿ ਜਾ।
ਵੇ ਪੁੰਜੇ ਕੋ ਬਹਿ ਗਿਆ,
ਆਈ ਮੇਰਾ ਹੁਣਾ ਵਾ।
ਇਹਨੂੰ ਕੀ ਕਰਾਂਗੇ ਰਿਸ਼ਤਾ ਲੈ ਕੇ, ਰਿਸ਼ਤੇ ਚੰਗੇ ਪਹਿਲਾਂ ਨੂੰ ਨਹੀਂ ਹੁੰਦੇ।
ਉਹ ਤੂੰ ਉਹ ਮੇਰੀ ਗੱਲ ਸੁਣ, ਦੂਜਾ ਮੁੰਡਾ ਛੋਟਾ ਤਾਂ ਬਹੁਤ ਸਿਆਣਾ ਹੈਗਾ, ਕਿਤੇ ਐ ਇਹਦਾ ਵਿਚਾਰਾ ਲੰਗੜਾ ਜੀ ਹੈ।
ਹੋਰ ਉਹ ਤਾਂ ਸਿਆਣਾ ਹੈ।
ਇਹਦਾ ਕੋਈ ਗੱਲ ਨਹੀਂ, ਮੈਨੂੰ ਦਿਸੀ ਜਾਂਦਾ ਤਾਂ ਹੁਣ
ਮੇਰੀ ਬਹੂ ਦੀ ਫੋਟੋ ਦਿਖਾ।
ਲੈ ਪਹਿਲਾਂ ਫੋਟੋ ਦਿਖਾ ਦੇ, ਪਹਿਲਾਂ ਫੋਟੋ ਦਿਖਾ ਦੇ, ਹਜੇ ਪਿੰਡ ਬੰਨਿਆ ਨਹੀਂ, ਮੰਗ ਤੇ ਪਹਿਲਾਂ ਆ ਗਏ।
ਦਿਖਾਵਾਂਗੇ, ਦਿਖਾਵਾਂਗੇ, ਦਿਖਾਵਾਂਗੇ।
ਮੈਂ ਮੇਰਾ ਰਿਸ਼ਤਾ ਕਰਾ ਲੈ।
ਲੈ ਵੀ ਕਰਾ ਦੇ, ਕੋਈ ਖੜਾ ਹੋ, ਖੜਾ ਹੋ, ਕੋਈ ਰੋਜ਼ ਕਰਾ ਦੇ,
ਉਹ ਪਤੰਦਰਾ ਖੜਾ ਹੋ, ਇਹ ਤਾਂ ਰੋਲ ਨਹੀਂ ਬੰਦੇ ਦਾ ਕੋਈ।
ਰੋਜ਼ ਨਾ ਨਾ ਕਾਹਨੂੰ ਕਰਦਾ ਦੌਰਾ
ਉਹ ਠੀਕ ਹੈ, ਕਰਾ ਦੇ ਕਰਾ।
ਤੇਰਾ ਵੀ ਕਰਾ ਦੇ, ਕੋਈ ਨਹੀਂ ਕਰਾ ਦੇ, ਤੇਰਾ ਵੀ ਹੋ
ਉਹ ਉਮਰ ਕਿੰਨੀ ਹੈ ਤੇਰੀ?
ਹੈਂ?
ਜਾਣਗੇ
ਉਮਰ ਕਿੰਨੀ ਹੈ?
2 ਸਾਲ।
2 ਸਾਲ 2 ਸਾਲ।
ਉਹ ਜਮਾ ਮੋਟੇ ਮਾਂ ਦੀ ਇਸ ਤਰ੍ਹਾਂ ਨਹੀਂ ਹੈਗਾ।
ਹੋਰ ਕੀ ਹੈ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਹਾਂ, ਮੈਂ ਮੋਟੇ ਦਿਮਾਗ ਤੇ
ਹਾਂ ਉਹ ਕਰਾਵਾਂਗੇ, ਤੈਨੂੰ ਕਰਾਵਾਂਗੇ ਚੰਗਾ।
ਐਂ ਕਹਿੰਦਾ 2 ਸਾਲ ਵੀਹ ਤੂੰ ਲੱਗ ਗਿਆ 20 ਵਾਰੀ ਆਪੇ ਜੋੜ ਲਾ।
ਐ ਕਰ, ਨਹਾ ਕੇ ਭੱਜ ਕੇ ਨਹਾਇਆ, ਕੱਪੜੇ ਕੁੱਪੜੇ ਹੋਰ ਪਾਇਆ। ਮੈਂ ਟੋਬੇ ਚ ਨਾ ਕਿਉਂ ਤੇ ਮੈਂ ਆ ਗਿਆ।
ਟੋਬੇ ਚ ਨਾ ਹੁੰਦੇ ਕਮਲਿਆ।
ਬੇਬੇ।
ਹਾਂ।
ਕੱਟੀ ਦੀ ਮਿੱਠੀ ਲੈ ਲੈ।
ਲੈ ਲੈ ਲੈ, ਭੱਜ ਜਾ, ਭੱਜ ਜਾ।
ਇਹਦਾ ਸਿੱਧਰ ਹੀ ਹੈ ਜਮੀ ਉਹ ਇਸ ਦਾ।
ਚੱਲ ਓਏ, ਮੈਨੂੰ 50 ਵਾਰੀ ਕਹਦਾ ਵੀ ਘਰੇ ਬਾਹਰ ਨਾ ਜਾਇਆ ਕਰ, ਘਰੇ ਬੈਠਿਆ ਰਿਹਾ ਕਰ।
ਚੁਸਕੀਆਂ ਦਾ ਦਵਾ ਲੈ ਬਾਈ ਯਾਰ, ਚੁਸਕੀਆਂ।
ਚੁਸਕੀਆਂ ਫੇਰ ਦਵਾ ਕੇ ਨਾ ਚੋਦਾ ਚੁਸਕੀਆਂ ਦਾ ਕੰਮ ਨਹੀਂ ਕਰਨਾ, ਲੈਣਾ ਨਹੀਂ ਦੇਣਾ ਨਹੀਂ।
ਉਹ ਝੂਟਾ ਨਾ ਲੈਣੀ ਰੇੜੀ ਤੇ। ਓਏ ਰੇੜੀ ਤੇ ਝੂਟਾ ਲੈਣਗੇ ਯਾਰ।
ਉਹ ਤੇ ਬਾਹਰ ਅੰਦਰ ਯਾਰ ਤੂੰ ਆਹ ਨਾ ਪੱਖੇ ਥੱਲੇ ਪਿਆਰ ਹੈ, ਡੱਕਾ ਨਹੀਂ ਤੋੜ। ਚੱਲ ਉਹ ਪਾਇਆ ਉੱਥੇ।
ਉਹ ਬਾਈ ਬੱਚੀ ਦੀ ਮਿੱਠੀ ਲੈ ਆਉਣਗੇ ਯਾਰ।
ਕੋਈ ਨਹੀਂ
ਜੀ ਯਾਰ।
ਮਾਨੂੰ ਬਾਹਰ ਕਾਹਦੇ ਡੱਕੇ ਦੀ ਹੁੰਦੀ ਐ, ਇਹਨੂੰ ਸਾਂਭ ਕੇ ਰੱਖ ਲਿਆ ਕਰ ਅੰਦਰ।
ਇਹ ਆ ਵੀ ਵਗ ਜਾਂਦਾ, ਇਹ ਮੈਨੂੰ ਜਾਂਦਾ।
ਆਪ ਅੰਦਰ ਆ ਜਾਂਦਾ, ਉੱਥੇ ਫਿਰਦਾ ਸੀ ਸੜਕ ਦੇ ਥੱਲੇ ਆ ਜੂ ਇਹ ਹਾਂ
ਕੋਈ ਨਹੀਂ ਆਉਂਦਾ ਥੱਲੇ, ਇਹ ਤਾਂ ਸਾਰੇ ਡਰਦੇ ਆ।
ਉਹ ਮੈਂ ਉਹਦਾ ਜਵਾਕ ਸਕੂਲ ਛੱਡਣ ਗਿਆ ਸੀ।
ਕਰਦੇ ਆ।
ਕਿਹੜਾ ਤੇਰਾ ਜਵਾਕ ਵੀ ਝੂਟੇ ਵਾਲਾ? ਹਟਦਾ ਹੀ ਨਹੀਂ ਤੂੰ।
ਮੇਰਾ ਮੁੰਡਾ ਗਾ ਜਿਹੜਾ ਉਹ।
ਕਿੱਥੇ ਤੇਰਾ ਮੁੰਡਾ?
ਪੜ੍ਹੀ ਜਾਂਦਾ ਗਾ।
ਕਿੱਥੇ ਪੜਦਾ ਹੈਗਾ?
ਸਾਈ ਚ।
ਸਾਡੇ ਕੋਲ ਤਾਂ ਆਇਆ ਨਹੀਂ ਤੇਰਾ ਮੁੰਡਾ।
ਹਾਂ, ਤੁਸੀਂ ਲੁਕੋ ਰੱਖਦੇ ਹੋ।
ਹੋਰ ਲੁਕੋ ਰੱਖਦੇ ਤੇਥੋਂ। ਉੱਥੇ ਕੀ ਲੈਣ ਗਿਆ ਸੀ ਬਾਹਰ?
ਮੇਰੀ ਬਹੂ ਲਿਆ ਕੇ ਮੈਨੂੰ ਨੀ ਪਤਾ।
ਤੇ ਪਰ ਮੁੰਡਾ ਪਹਿਲੀ ਵਾਰ ਆ ਗਿਆ ਤੇਰਾ, ਬਹੂ ਹਜੇ ਆਈ ਨੀ।
ਉਹਦਾ ਦੂਜਾ ਵਿਆਹ ਕਰਾਉਂਗਾ ਹੁਣ ਮੈਂ।
ਦੋ ਦੋ ਇੱਕ ਤਾਂ ਹੁੰਦੇ ਨਹੀਂਗੇ।
ਇੱਕ ਬਾਹਰ ਰੱਖ ਰੱਖੀ ਆ।
ਇੱਕ ਇਹਦਾ ਤਾਂ ਹੁੰਦਾ ਨਹੀਂ ਹਜੇ। ਰੋਟੀ ਪਕਾਉਣ ਆਈ ਤਾਂ ਕੋਈ ਲਿਆ, ਮੇਰੇ ਤਾਂ ਗੋਡੇ ਦੁਖਦੇ ਨੇ, ਤੈਨੂੰ ਦੋ ਦੋ ਵਿਆਹਾਂ ਦੀ ਹੋਈ ਆ। ਹੋਰ ਨਾ ਤੈਨੂੰ ਤਾਂ ਡੋਲੇ ਕਿਤੇ।
ਗੋਡੇ ਬੇਬੇ, ਤੇਰੇ ਗੋਡੇ ਤੇ ਚਾਕੂ ਨਾਲ ਵੱਢ ਕੇ ਫਰਿੱਜ ਚ ਕਰ ਦਿੰਦੀ ਆ।
ਕਰ ਦੇ।
ਲਿਆ ਚਾਕੂ ਚੱਕ ਕੇ ਬਾਈ ਓਏ।
ਤੇ ਬਹਿ ਜਾ, ਬਹਿ ਜਾ, ਬਹਿ ਜਾ, ਹੁਣ ਬਹਿ ਜਾ ਇੱਥੇ।
ਬਾਈ ਆ ਓਏ।
ਅੱਜ ਨੂੰ ਵਿਚੋਲਾ ਆਇਆ ਸੀ ਆਪਣੇ ਘਰੇ।
ਹੋਰ?
ਰਾਤ ਨੂੰ ਕਹਿੰਦਾ ਸੀ ਕਿਵੇਂ ਕਰੀਏ ਫਿਰ?
ਹੋਰ ਦੇਖ ਲਓ ਜਿਵੇਂ ਤੁਹਾਨੂੰ ਲੋੜ ਲੱਗਦਾ।
ਮੈਨੂੰ ਤਾਂ ਕੀ ਲੋਟ ਲੱਗਦਾ, ਤੂੰ ਵੀ ਦੇਖ।
ਹੋਰ ਹੁਣ ਮੈਂ ਗੱਲਾਂ ਕੀ ਦੇਖੋ, ਹੁਣ ਤੁਸੀਂ ਦੇਖ ਲਓ।
ਦੇਖ ਲੈ ਫਿਰ ਕਰ ਲੈਨੇ ਆ। ਹੁਣ ਅਸੀਂ ਤਾਂ ਭਾਈ ਧੰਦੇ ਨਹੀਂ ਹੁੰਦੇ ਗੇ। ਇੱਕ ਆਹ ਕਮਲੇ ਨੇ ਖਾ ਛੱਡਿਆ ਮੈਨੂੰ ਤੇ ਸਿਰ ਤੇ।
ਮੇਰੇ ਘਰੇ ਨੇ ਝਾਕ ਤੂੰ ਇਹਨੂੰ ਵੀ ਨਹੀਂ ਦਿੰਦੀ।
ਐਂ ਕਰਦਾ ਇਹ ਤਾਂ ਲੈ।
ਇਹਦਾ ਬੁਰਾ ਹਾਲ ਹੀ ਆ।
ਹੋਰ ਕੀ ਕਰੀਏ ਹੁਣ ਇਹਦਾ? ਇਹਨੂੰ ਬੰਨ ਦਿਆ ਕਰੋ। ਤੂੰ ਸਾਥ ਹੋਰ ਵਿਆਹ ਕਰਾ ਲੈ ਭਾਈ, ਫਿਰ ਮੈਥੋਂ ਨੀ ਹੁਣ ਤੁਹਾਡੇ ਰੋਟੀਆਂ ਪੱਕਦੀਆਂ ਨੀ।
ਮੰਨਦਾ ਕਰੋ ਹੋਰ ਮੈਂ ਤਾਂ
ਇੱਕ ਤਾਂ ਮੈਨੂੰ ਇਹ ਤਪਾ ਲੈਂਦਾ, ਇੱਕ ਮੈਨੂੰ ਕੰਮ ਤਪਾ ਲੈਂਦਾ, ਇੱਕ ਤੂੰ ਨੀ ਆਖੇ ਲੱਗਦਾ।
ਦੇਖ
ਲੱਖ ਰੁਪਇਆ ਮੰਗਦਾ ਉਹ ਤਾਂ ਮੁੰਡਾ ਤਾਂ ਫਿਰ।
ਲੱਖ ਰੁਪਇਆ ਹੁਣ ਕਿੱਥੇ ਲਿਆਵਾਂ?
ਫਿਰ ਦੇਣੇ ਪਊਗਾ ਭਾਈ, ਹੁਣ ਜਦ ਵਿਆਹ ਕਰਾਉਣਾ। ਕੁੜੀ ਦੇ ਹੈ ਹੀ ਨਹੀਂ, ਮਾਂ ਪਿਓ ਕੁੜੀ ਹੈਗਾ ਨੇ, ਮਾਮਾ ਹੀ ਤੋਰੂਗਾ ਬਸ।
ਦੇਖ ਲਓ, ਕੁੜੀ ਦਾ ਮਾਲ ਚਾਹੀਦੀ ਆਪਾਂ ਨੂੰ।
ਹਾਂ, ਫਿਰ ਕੰਮ ਵਾਲੀ ਚਾਹੀਦੀ ਆਪਾਂ ਨੂੰ ਤਾਂ। ਆਪਾਂ ਨੂੰ ਤਾਂ ਕੋਈ ਤੋਰੇ, ਮਾਮਾ ਤੋਰੇ, ਮਾਸੜ ਤੋਰੇ, ਆਪਾਂ ਨੂੰ ਤਾਂ ਕੰਮ ਚਾਹੀਦਾ।
ਬੇਬੇ, ਮੇਰੀ ਨਿੱਕਰ ਸਿਉਂਦੀ?
ਆਹੋ, ਨਿਉਤੀ ਪਾ ਲਾ।
ਕਿੱਥੇ ਪਈ ਆ?
ਮਸ਼ੀਨ ਤੇ ਪਈ, ਪਾ ਲਾ ਜਾ।
ਟੋਕਾ ਤੇ।
ਆਹੋ ਆਹੋ, ਚੱਲ ਦੇ ਪੁੱਛ ਲਾਂਗੇ ਉਹਨੂੰ ਆਪਾਂ, ਕਹਿ ਦਿਆਂਗੇ ਦੁਬਾਰੇ ਫੋਨ ਕਰ ਲਾ। ਪੰਜ ਕੁ ਦਿਨ ਹੀ ਕਹਿੰਦਾ ਉਹ ਤਾਂ।
ਪਹਿਲਾਂ ਆਇਆ 5 ਦਿਨਾਂ ਪਹਿਲਾਂ ਦੇਖ ਦਿਖਾਈ ਵੀ ਕਰਾਂਗੇ, ਐ ਹੁਣ ਦੇਖਾਂਗੇ ਵੀ।
ਦੇਖ ਦਿਖਾਈ ਫਿਰ ਉਹਦੀ ਕਰ ਲਾਂਗੇ, ਫਿਰ 5 ਦਿਨ ਵੀ ਬਥੇਰੇ ਹੁੰਦੇ ਆ, ਏਡੇ ਏਡੇ ਦੇ ਦਾਂਗੇ। ਦੇਖ ਦਿਖਾਈ ਕਰਨ ਤੇ ਵੀ ਟਾਈਮ ਲੱਗੂ।
ਮੈਂ ਹੁਣ ਕਿਹੜਾ ਆਪਣੀ ਗੱਲ ਤੇ ਤਲਵਾਰ ਧਰੀ ਹੈਗੀ, ਦੇਖ ਲਾਂਗੇ ਕੋਈ ਨੀ।
ਚੱਲ ਕੋਈ ਨੀ, ਫਿਰ 5 ਦਿਨ 10 ਲੈ ਲਾਂਗੇ ਤੋਂ ਜਾਂ ਹੋਰ ਲੈ ਲਾਂਗੇ ਪੰਜ ਐ ਕਿ ਹੁਣ ਮਤਲਬ ਮਿਲ ਤਾਂ ਨੀ ਲਿਆਉਂਦਾ ਜਾਂ ਕੋਈ ਰਹਿ ਵੀ ਤੇਰੀ ਹੈ।
ਕੋਈ ਨੀ, ਕਰ ਲਾਂਗੇ,
ਹੋਰ ਮੇਰੇ ਪਰੇ ਕੰਮ।
ਦੇਖ ਨਹੀਂ ਕੋਈ ਨੀ।
ਹਾਂ, ਕਹਿ ਦਿਆਂਗੇ ਫਿਰ ਤਾਂ।
ਚੱਲ।
ਤੇ ਜੀਰੇ ਨੂੰ ਚਾਹ ਫੜਾਉਣੀ ਆ, ਫਿਰ ਫੜਾ ਕੇ ਆਵੇਂਗਾ?
ਬਣ ਗਈ, ਬਣ ਗਈ।
ਹਾਂ, ਬਣੀ ਪਈ ਹੈ।
ਚੱਲ ਪਾ ਦੇ, ਮੈਂ ਫੜਾ।
ਹਾਂ, ਪਾਉਣੀ ਹੈ।
ਮੈਂ ਤਾਂ ਰੋਟੀ ਤੂੰ ਨੀ ਕੁੱਟਦੀ।
ਹਾਂ, ਤੂੰ ਕੋਈ ਨੀ, ਪਾ ਜਾ।
ਆ ਚਾਹ ਉਡਾ ਕੇ ਜੀ ਉਹਨਾਂ ਦੀ।